ਤੇ ਅੱਜ ਭਗਵੰਤ ਮਾਨ ਦਾ ਕੋਈ ਵੀ ਮੰਤਰੀ ਜਾਂ ਐਮਐਲਏ ਪਿੰਡ ਦੇ ਵਿੱਚ ਨਾ ਆਉਣ ਦੇ ਸਬੰਧ ਦੇ ਵਿੱਚ ਅਸੀਂ ਨੇ ਪ੍ਰੋਗਰਾਮ ਰੱਖਿਆ ਕਿ ਕਿਸੇ ਵੀ ਐਮਐਲਏ ਦੇ ਅਧਿਕਾਰੀ ਨੂੰ ਮਤਲਬ ਭਗਵੰਤ ਮਾਨ ਦੀ ਸਰਕਾਰ ਦਾ ਕੋਈ ਵੀ ਅਧਿਕਾਰੀ ਤੂੰਗਾ ਪਿੰਡ ਵਿੱਚ ਆ ਕੇ ਨਾ ਬੜੇ ਜੇ ਬੜੂਗਾ ਖੁਦ ਜ਼ਿੰਮੇਵਾਰ ਹੋਊਗਾ ਕਿਉਂਕਿ ਜਿਵੇਂ ਭਗਵੰਤ ਮਾਨ ਨੇ ਕਿਹਾ ਸੀ ਕਹਿੰਦਾ ਡਲਾ ਡਲਾ ਹੁੰਦਾ ਹੈ ਪਤਾ ਨਹੀਂ ਕਹਾਂ ਸੇ ਚਲਾ ਹੁੰਦਾ ਹੈ ਉਹ ਕੰਮ ਉਹਦੇ ਨਾਲ ਨਾ ਹੋ ਜੇ ਇਸ ਕਰਕੇ ਉਹ ਤੂੰਗਾ ਦੇ ਵਿੱਚ ਪੈਰ ਨਾ ਐਂਟਰੀ ਨਾ ਪਾਵੇ ਕੋਈ ਵੀ ਉਹਨਾਂ ਦਾ ਆਗੂ ਕਿਉਂਕਿ ਸਰਕਾਰਾਂ ਨੇ ਪਹਿਲਾਂ ਤਾਂ ਮੈਂ ਤੁਹਾਨੂੰ ਵਧਾਈ ਦੇਣੀ ਚਾਹਣਾ ਕਿਉਂਕਿ ਜਿਹੜੀ ਨਗਰਾਂ ਦੇ ਵਿੱਚ ਰੋਸ਼ ਨੂੰ ਲੈ ਕੇ ਕਿਸਾਨੀ ਸੰਘਰਸ਼ੇ ਦੇ ਰੋਸ਼ ਨੂੰ ਲੈ ਕੇ ਤੁਸੀਂ ਸਾਰੇ ਨਗਰ ਦੇ ਸਾਰੇ ਹੀ ਜੁਝਾਰੂ ਸਾਥੀਆਂ ਨੂੰ ਵਧਾਈ ਦੇਣੀ ਚਾਹੁੰਦਾ ਕਿਉਂਕਿ ਅੱਜ ਬਈ ਜਿਆਦਾ ਕੁਝ ਨਹੀਂ ਕਹਿਣਾ ਪਹਿਲਾਂ ਤਾਂ ਮੈਂ ਜੀ ਆਇਆਂ ਆਖਦਾ ਸਾਡੇ ਜੋ ਪੱਤਰਕਾਰ ਪਹੁੰਚੇ ਆ ਭਰਾ ਜਿਨ੍ਹਾਂ ਨੇ ਤੁਹਾਡੀ ਗੱਲ ਸੈਂਟਰ 13 ਫਰਦੀ 2024 ਤੋਂ ਜਿਹੜਾ ਸੰਗਠਨ ਸ਼ੁਰੂ ਹੋਇਆ ਸੀ ਬਈ ਸੰਭੂ ਤੇ ਖਨੌਰੀ ਇਹ ਆਪਾਂ ਸੰਭੂ ਤੇ ਖਨੌਰੀ ਨਹੀਂ ਮੈਕਨਾ ਸੀਗਾ ਅਪਾ ਦਿੱਲੀ ਨੂੰ ਜਾਣ ਵਾਸਤੇ ਤੇਰੀਆਂ ਕੱਟੀਆਂ ਸੀਗੀਆਂ ਪਰ ਸਰਕਾਰ ਨੇ ਮੂਰੇ ਨੌਕਾਾ ਲਾ ਕੇ ਪੰਜਾਬ ਦੇ ਬਾਰਡਰਾਂ ਦੇ ਉੱਤੇ ਸੈਂਟਰ ਸਰਕਾਰ ਨੇ ਦੇ ਕੰਧਾ ਵੱਜ ਕੇ ਸਾਨੂੰ ਮਜਬੂਰ ਕੀਤਾ ਸੰਭੂ ਦੇ ਖਦੋਰੀ ਵਜਲਵਾਤੇ ਔਰ ਦੂਜੇ ਪਾਸੇ ਇਹ ਵੀ ਜਿਹੜਾ ਪਦਮ ਹਤਮਾਨ ਨੂੰ ਹੋਇਆ ਕੀ ਪਤਾ ਨਹੀਂ ਉਹਦੇ ਮਨ ਤੇ ਕੀ ਵਾਪਰਿਆ ਔਰ ਉਸ ਪਦਮ ਹਤਮਾਨ ਨੇ ਉਹਨੀਆਂ ਲੇਪਾ ਤੋਂ ਰੁਪਈਆ ਰੁਪਈਆ ਕੱਟਾ ਕਰਕੇ ਜਿਹੜਾ ਬਾਰਡਰਾਂ ਦੇ ਉੱਤੇ ਘਰ ਬਣਾਏ ਸੀਗੇ ਟਰਾਲੀਆਂ ਖੜੀਆਂ ਸੀਗੀਆਂ ਉਹਨਾਂ ਨੂੰ ਤਹਸਨੈਸ ਕਰਤਾ ਇਸ ਭਗਵਾਨ ਤੋਂ ਸਰਕਾਰ ਨੇ ਮੈਂ ਜ਼ਿਆਦਾ ਕੁਝ ਨਹੀਂ ਕਹਿੰਦਾ ਤੁਹਾਨੂੰ ਪਤਾ ਤੁਸੀਂ ਹੱਡੀ ਲੜਾਇਆ ਲਾਲ ਦੇਵ ਜੀ ਕੋਈ ਗੱਲ ਕਹੀ ਚਾਹਣਾ ਤੁਹਾਨੂੰ ਜਿਵੇਂ ਲੋਕਾਂ ਨੇ ਬੜਾ ਮਤਲਬ ਉਹ ਉਸ ਚੀਜ਼ ਨੂੰ ਗੁੱਸਾ ਅੱਜ ਵੀ ਉਹਨਾਂ ਦੇ ਮਨਾਂ ਚੋਂ ਨਹੀਂ ਗਿਆ ਔਰ ਐਸੇ ਤਰ੍ਹਾਂ ਕਾਲੀ ਦੇ ਬਾਈ ਬਰਗਾੜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਜਿਹੜਾ 19 ਮਾਰਚ 2025 ਨੂੰ ਸਾਡੇ ਕਿਸਾਨਾਂ ਤੇ ਤਸ਼ੱਦਦ ਹੋਇਆ ਉਹਦੀ ਅਸੀਂ ਘੋਰ ਨਿੰਦਿਆ ਕਰਦਾ ਇਹ ਹੋਣਾ ਨਹੀਂ ਚਾਹੀਦਾ ਸਰਕਾਰਾਂ ਨੂੰ ਸਰਕਾਰ ਆਪਦੇ ਤਲਵੇ ਤੋਂ ਹਾ ਕਿਸਾਨਾਂ ਤੇ ਫਿਰ ਜਿਹੜਾ ਉਹਨਾਂ ਦਾ ਸਰਕਾਰ ਨੇ ਚੋਰੀ ਕਰਿਆ ਸਮਾਨ ਉਹਨਾਂ ਨੂੰ ਮੀਟਿੰਗ ਦਾ ਬਹਾਨਾ ਦੇ ਕੇ ਉੱਥੇ ਗ੍ਰਿਫਤਾਰ ਕਰੀ ਐ ਇਹ ਨਿੰਦਣਯੋਗ ਆ ਇਹ ਇਹਨਾਂ ਨੇ ਧੋਖਾ ਨਹੀਂ ਕੀਤਾ ਕਰਨਾ ਚਾਹੀਦਾ ਸਾਡੇ ਕਿਸਾਨਾਂ ਨਾਲ ਇਹ ਬਹੁਤ ਹੀ ਨਿੰਦਣਯੋਗ ਘਟਨਾ ਹੈ। ਤੁਸੀਂ ਪਿੰਡ ਵੱਲੋਂ ਕੀ ਕਰਨਾ ਚਾਹੁੰਦੇ ਹੋ? ਪਿੰਡ ਵੱਲੋਂ ਅਸੀਂ ਆਪਦੀਆਂ ਇਹਨਾਂ ਦਾ ਆਪਾਂ ਤੇ ਵੀ ਪਾਰਟੀ ਦਾ ਭਾਜੀਪੀ ਦਾ ਸੀ ਬਾਈਕਟ ਕਰਦੇ ਆਂ ਜੀ ਅਸੀਂ ਉਹਨਾਂ ਨੂੰ ਵੜਨ ਨਹੀਂ ਦੇਵਾਂਗੇ। ਮਸਲੇ ਤਾਂ ਸਾਡੇ ਇਦਾਂ ਦੀ ਨਹੀਂ ਵੀ ਜਿਵੇਂ ਹੁਣ ਪਹਿਲੀ ਗੱਲ ਤਾਂ ਇਹ ਹੈ ਜਿਹੜਾ ਕਿਸਾਨਾਂ ਨਾਲ ਧੱਕਾ ਹੋਇਆ ਵੀ ਬੜਾ ਨਿੰਦਣਯੋਗ ਆ। ਬਾਕੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਇਹਨਾਂ ਨੇ ਬਹੁਤ ਹੀ ਗੰਦਾ ਕੰਮ ਕੀਤਾ ਜਿਹੜਾ ਕਿਸਾਨਾਂ ਦੀਆਂ ਟਰਾਲੀਆਂ ਤੱਕ ਚੋਰੀ ਕਰ ਲੀਆਂ। ਕਾਲੀਆਂ ਵੀ ਛੱਡੋ ਕੇਵਲਾਂ ਵੀ ਲਾ ਲੀਆਂ ਭਾਂਡੇ ਵੀ ਚੱਕ ਲਏ ਖਾਣ ਪੀਣ ਦਾ ਸਮਾਨ ਵੀ ਚੋਰੀ ਕਰ ਲਿਆ ਗੱਦੇ ਵੀ ਲੈ ਗਏ ਬੜੀ ਸ਼ਰਮ ਦੀ ਗੱਲ ਆ ਜੇ ਪਿੰਡ ਦੇ ਵਿੱਚ ਬੰਦਾ ਕੋਈ ਚੋਰੀ ਕਰ ਲੈਂਦਾ ਉਹਨੂੰ ਬੜਾ ਜਾਨੀ ਪਿੰਡ ਵਾਲੇ ਜਾਨੀ ਉਹਦੇ ਤੇ ਜਬਰ ਕਰਦੇ ਨੇ ਤੇ ਇਹ ਸਰਕਾਰ ਦਾ ਹੁਣ ਜਾਨੀ ਤਖਤਾ ਪਲਟ ਹੋ ਜਾਣਾ ਲੋਕਾਂ ਨੇ ਇਹਨਾਂ ਨੂੰ ਹੁਣ ਮੂੰਹ ਨਹੀਂ ਲਾਉਣਾ ਪਿੰਡਾਂ 'ਚ ਵੜਨਗੇ ਤਾਂ ਪਿੰਡਾਂ 'ਚ ਲੋਕ ਇਹਨਾਂ ਨਾਲ ਬੜਾ ਸਵਾਲ ਕਰਨਗੇ ਜਿਹੜੇ ਉਹ ਸਵਾਲਾਂ ਦੇ ਇਹਨਾਂ ਕੋਲੇ ਜਵਾਬ ਹੈ ਨਹੀਂ ਤੇ ਉਹਦੇ ਤੋਂ ਇਹ ਭੱਜਣਗੇ ਦੇਖੋ ਜੀ ਅੱਜ ਪੂਰੇ ਪੰਜਾਬ ਦੇ ਵਿੱਚ ਰੋਸ ਆ ਬਹੁਤ ਵੱਡਾ ਖਾਸ ਕਰਕੇ ਝਾੜੂ ਪਾਰਟੀ ਨੂੰ ਲੈ ਕੇ ਕਿਉਂਕਿ ਪਿਛਲੇ 2024 ਤੋਂ 13 ਫਰਵਰੀ ਤੋਂ ਲੈ ਕੇ ਜਿਹੜਾ ਕਿਸਾਨਾਂ ਨੇ ਦਿੱਲੀ ਨੂੰ ਜਾਣ ਵਾਸਤੇ ਧਰਨਾ ਸ਼ੁਰੂ ਕੀਤਾ ਸੀਗਾ ਪਰ ਸੈਂਟਰ ਸਰਕਾਰ ਨੇ ਮੂਰੇ ਕੰਦਾ ਕਰਕੇ ਸੰਭੂ ਤੇ ਖਨੋਰੀ ਰੋਕ ਲਿਆ ਸੀ ਉਥੇ ਇੱਕ ਪਾਸੇ ਤਾਂ ਇਹੀ ਭਗਵੰਤ ਮਾਨ ਸਰਕਾਰ ਵਿਚੋਲੇ ਦਾ ਕੰਦੀ ਕੰਮ ਕਰਦੇ ਆ ਸੀ ਸੈਂਟਰ ਸਰਕਾਰ ਤੋਂ ਮੰਗਾਂ ਮੰਵਾ ਕੇ ਦੇਵਾਂਗੇ ਪਰ ਦੂਜੇ ਪਾਸੇ ਉਹਨਾਂ ਨੂੰ ਵਿਸ਼ਵਾਸ ਦੇ ਵਿੱਚ ਲੈ ਕੇ ਚੰਡੀਗੜ੍ਹ ਤੋਂ ਬਈ ਉਹਨਾਂ ਦੀਆਂ ਗ੍ਰਿਫਤਾਰੀਆਂ ਪੈਂਦੀਆਂ ਪਰ ਕਿਸਾਨਾਂ ਦਾ ਸਮਾਨ ਆ ਖਤਾਨਾ ਛਿੱਟਿਆ ਜਾਂਦਾ ਆ ਉਹਦੇ ਘਰਾਂ ਨੂੰ ਲੁੱਟਿਆ ਜਾਂਦਾ ਜਣੀ ਅੱਜ ਦਾ ਜਿਹੜਾ ਮਾਹੌਲ ਆ ਇੱਕ ਗੱਲ ਕਰਨੀ ਚਾਹੁੰਨਾ ਮੈਂ ਕਿਉਂਕਿ ਲੋਕਾਂ ਦੇ ਵਿੱਚ ਵੱਡਾ ਰੋਸ ਆ ਪਿੰਡ ਪਿੰਡ ਵਾਈਕਾਟ ਕੀਤੇ ਜਾ ਰਹੇ ਨੇ ਔਰ ਅਸੀਂ ਇਹ ਚੀਜ਼ ਸਰਿਆਂ ਕਹਨੇ ਆ ਵੀ ਬਾਈ ਹੁਣ ਪਿੰਡਾਂ ਚ ਸੋਚ ਸਮਝ ਕੇ ਬੜਿਓ ਕਿਉਂਕਿ ਅਸੀਂ ਕਿਸੇ ਦਾ ਘਰਾਓ ਨਹੀਂ ਕਰਦੇ ਸਾਡੇ ਕੋਲੇ ਵੱਡੇ ਸਵਾਲ ਆ ਚਾਹੇ ਸੁਭ ਕਰਨ ਦੀ ਸ਼ਹੀਦੀ ਦਾ ਹੋਵੇ ਚਾਹੇ ਸਾਡੇ ਸਮਾਨ ਦੇ ਚੋਰੀ ਦਾ ਹੋਵੇ ਚਾਹੇ ਬਾਈ ਇੱਕ ਸਾਲ ਸਾਡੇ ਸੰਭੂ ਤੇ ਖਨੌਰੀ ਬੈਠਣ ਦਾ ਹੋਵੇ ਇਹ ਸਵਾਲ ਬਾਈ ਤੁਹਾਨੂੰ ਪੁੱਛਾਂਗੇ ਸਣੀ ਸਾਨੂੰ ਐ ਲੱਗ ਰਿਹਾ ਬਾਈ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਭਗਵਾਨਤ ਮਾਨ ਕਹਿੰਦਾ ਸੀ ਬਾਈ ਸਾਡੇ ਕੋਲੇ ਬਹੁਤ ਪਾਵਰ ਆ ਅਸੀਂ ਮਰਮਰਜੀ ਨਾਲ ਫੈਸਲੇ ਲੈ ਸਕਦੇ ਆ ਪਰ ਆ ਦੇਖ ਲਓ ਉਸ ਦਿਨਾਂ ਤੋਂ ਆ ਬਾਈ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਵਿਗੜੇ ਇਸ ਕਰਕੇ ਨੇ ਕਿਉਂਕਿ ਇੱਥੇ ਦਾ ਕੋਈ ਮੁੱਖ ਮੰਤਰੀ ਨਹੀਂ ਸਾਨੂੰ ਜਾਪ ਰਿਹਾ ਜਣੀ ਇੱਕ ਸੁਪਰ ਮੁੱਖ ਮੰਤਰੀ ਚਾਹੇ ਉਹ ਅਰਵਿੰਦ ਕੇਸਰੀਵਾਲਾ ਚਾਹੇ ਮਨੀਸ਼ ਸਤੂਵਿਆ ਇਹ ਦੋਏ ਬਾਈ ਦਿੱਲੀ ਤੋਂ ਹਾਰਨ ਤੋਂ ਬਾਅਦ ਇੱਥੇ ਆ ਕੇ ਪੰਜਾਬ ਦੀਆਂ ਜਿਹੜੀਆਂ ਬਾਗਾਂ ਨੇ ਉਹਨਾਂ ਨੇ ਫੜ ਲੀਆਂ ਕਿਸੇ ਐਮਐਲਏ ਤੋਂ ਬਿਆਨ ਨਹੀਂ ਦਵਾਉਂਦੇ ਮੂਹਰੇ ਹੋ ਕੇ ਹਰ ਇੱਕ ਪ੍ਰੈਸ ਜਿਹੜੀ ਕਾਨਫਰੰਸ ਆ ਉਹਦੇ ਮੂਹਰੇ ਹੋ ਕੇ ਬਿਆਨਬਾਜ਼ੀ ਕਰਦੇ ਆ ਜਾਨੀ ਜਿਹੜਾ ਪੰਜਾਬ ਦਾ ਆਪ ਭੀਖਾ ਬਾਈ ਕਿਉਂਕਿ ਕਦੇ ਵੀ ਦਿੱਲੀ ਨੂੰ ਬਰਦਾਸ਼ਤ ਨਹੀਂ ਕਰਦਾ ਇਹ ਇਤਿਹਾਸ ਰਿਹਾ ਜਿਹੜੀ 1 ਲੱਖ ਦੇ ਵਿੱਚ ਮੈਂ ਗੱਲ ਤੁਹਾਨੂੰ ਕਹਿਣੀ ਚਾਹਣਾ ਜਿੱਥੇ 84 ਕਾਂਗਰਸੀਆਂ ਨੂੰ ਲੈ ਕੇ ਵਹਿ ਗਈ ਉਥੇ ਬੇਅਦਵੀ ਅਕਾਲੀਆਂ ਨੂੰ ਲੈ ਕੇ ਵਹਿ ਗਈ ਭਾਈਆ ਜਿਹੜੀ ਝਾਰੂ ਪਾਰਟੀ ਆ ਉਹਨੂੰ ਇਹ ਕਿਸਾਨੀ ਕੋਲ ਲੈ ਕੇ ਬੈਠੂਗਾ ਜਿਹੜੀ 19 ਮਾਰਚ 2025 ਦਾ ਜਿਹੜਾ ਦਿਨਾਂ ਕਾਲਾ ਕਿਸਾਨਾਂ ਵਾਸਤੇ ਅਤਿਆਚਾਰ ਹੋਇਆ ਸੀਗਾ ਇਹ ਬਾਈ ਇਹਨਾਂ ਦੀਆਂ ਜੜਾਂ ਪੱਟ ਕੇ ਜਿਹੜੀ ਪਿੰਡਾਂ 'ਚ ਵਜਾਉਣਾ ਇਹਨਾਂ ਦਾ ਬਾਈਕਾਟ ਹੋ ਚੁੱਕਿਆ ਸੋ ਅਸੀਂ ਇਹੀ ਕਹਿਣੀ ਚਾਹੁੰਦੇ ਆ ਵੀ ਹੁਣ ਬਾਈ ਆਪਣੀ ਇੱਜ਼ਤ ਤੇ ਆਪਣੇ ਮਾਨ ਸਨਮਾਨ ਦਾ ਤੁਸੀਂ ਆਪ ਜ਼ਿੰਮੇਵਾਰ ਹੋ ਕਿਉਂਕਿ ਤੁਸੀਂ ਦੇਖ ਸਕਦੇ ਹੋ ਹਰੇਕ ਪਿੰਡ ਦੇ ਵਿੱਚ ਵੱਡਾ ਜਿਹੜਾ ਗੁੱਸਾ ਸੋ ਆਉਣ ਵਾਲੇ ਦਿਨਾਂ 'ਚ ਬਾਈ ਇਹਨਾਂ ਨੂੰ ਭੁਗਤਣਾ ਪਊਗਾ ਸਮੱਸਿਆ ਹੈ ਜਦੋਂ ਇਹ ਭਗਵੰਤ ਮਾਨ ਸਰਕਾਰ ਖੜੀ ਹੋਈ ਹੈ ਉਦੋਂ ਲੋਕਾਂ ਨਾਲ ਕਿੰਨੇ ਵਾਅਦੇ ਕੀਤੇ ਨੇ ਇਹਨਾਂ ਨੇ ਕਿੰਨਾ ਕੁਝ ਕੀਤਾ ਮੈਂ ਆਹ ਕਰ ਦੂਗਾ ਮੈਂ ਬਾਹ ਕਰ ਦੂ ਅੱਜ ਤੱਕ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ ਇਹਨਾਂ ਨੇ ਜੋ ਕਿ ਕਿਸਾਨਾਂ ਨੇ 21 ਆਪਣੇ 12 ਫਰਵਰੀ ਨੂੰ ਪਿੰਡਾਂ ਤੋਂ ਚੱਲ ਕੇ 13 ਫਰਵਰੀ ਨੂੰ ਜਦੋਂ ਪੱਦੀਲੇ ਨੂੰ ਪਹੁੰਚਿਆ ਤਾਂ ਇਹਨਾਂ ਨੇ ਕਿੱਡੇ-ਕੱਡੇ ਮੂਰੋ ਬੈਰੀਕੇਡ ਲਾ ਕੇ ਅੰਦਾ ਕਰਕੇ ਕਿਸਾਨਾਂ ਨੂੰ ਰੋਕਿਆ ਗਿਆ ਕਿਸਾਨਾਂ ਤੇ ਸਹادت ਕੀਤਾ ਗਿਆ ਤੇ 21 ਤਰੀਕ ਨੂੰ 21 ਤਰੀਕ ਨੂੰ ਸ਼ੁਭ ਕਰਨ ਦੇ ਗੋਲੀ ਮਾਰ ਕੇ ਇਹਨਾਂ ਨੇ ਸ਼ਹੀਦ ਕੀਤਾ ਤੇ ਹਾਲੇ ਤੱਕ ਉਹਦੇ ਦੇ ਫਰੇ ਦਰਜ ਨਹੀਂ ਹੋਈ ਇਹ ਨਹੀਂ ਪਤਾ ਲੱਗਦਾ ਵੀ ਕੀ ਕਰ ਰਹੀ ਹੈ ਸਰਕਾਰ ਕੀ ਕਰ ਰਹੀ ਹੈ ਨਾ ਕਰ ਰਹੀ ਹੈ ਇਹ ਅਸੀਂ ਇਹ ਕਹਿ ਸਕਦੇ ਹਾਂ ਕਿ ਇਹ ਜਿਹੜੀ ਸਰਕਾਰ ਹੈ ਇਹ ਅੱਤਵਾਦੀਆਂ ਦੀ ਸਰਕਾਰ ਹੈ ਇਹ ਪਾਮ ਪੰਜਾਬ ਨੂੰ ਕਹਿੰਦੇ ਨੇ ਨਾ ਵੀ ਇਹ ਅੱਤਵਾਦੀ ਨੇ ਫਲਾਣੇ ਨੇ ਧਮਕੇ ਨੇ ਇਹ ਜਿਹੜੀ ਸਰਕਾਰ ਹੈ ਸਿਰਫ ਅੱਤਵਾਦੀਆਂ ਦੀ ਸਰਕਾਰ ਹੈ ਇਹਨਾਂ ਨੇ 19 ਤਰੀਕ ਨੂੰ ਕਿਸਾਨਾਂ ਦੇ ਦੋਨਾਂ ਫਾਰਮਾਂ ਨੂੰ ਬੁਲਾ ਕੇ ਮੀਟਿੰਗ ਕੀਤੀ ਹੈ ਚੰਡੀਗੜ੍ਹ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਪਹਿਲਾਂ ਮੀਟਿੰਗ ਰਾਤ ਦੀ ਥੀ ਉਸ ਤੋਂ ਬਾਅਦ ਇਹਨਾਂ ਨੇ ਸਵੇਰੇ ਦੁਪਹਿਰੇ ਦੀ ਮੀਟਿੰਗ ਰੱਖੀ ਮੀਟਿੰਗ ਤੋਂ ਬਾਅਦ ਜਿਆਦਾ ਆਗੂ ਆਪਣੇ ਬਾਬ ਸੌਣ ਲੱਗੇ ਤਾਂ ਇਹਨਾਂ ਨੇ ਗ੍ਰਿਫਤਾਰੀਆਂ ਪਾਈਆਂ ਨੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ 4 ਮਹੀਨਿਆਂ ਤੋਂ ਮਰਨ ਮਰਤ ਦੇ ਬੈਠੇ ਸੀ ਉਹਨਾਂ ਦੀ ਵੀ ਇਹਨਾਂ ਨੇ ਗ੍ਰਿਫਤਾਰੀ ਕੀਤੀ ਹੈ ਜਿਹੜਾ ਕਿ ਉਹਨਾਂ ਨੇ ਪਾਣੀ ਤੋਂ ਬਗੈਰ ਹੋਰ ਕੁਝ ਨਹੀਂ ਖਾਦਾ ਪੀਤਾ ਇਹਨਾਂ ਨੂੰ ਇਹ ਚੀਜ਼ ਦੀ ਸ਼ਰਮ ਆਉਣੀ ਚਾਹੀਦੀ ਹੈ ਜੋ ਕਿ 4 ਮਹੀਨਿਆਂ ਤੋਂ ਕਿਸਾਨ ਕੁਸਬ ਨਹੀਂ ਖਾਦਾ ਕੁਸ ਨਹੀਂ ਪੀਤਾ ਇਹਨਾਂ ਨੇ ਉਸ ਟਾਈਮ ਉਹਨੂੰ ਫੜ ਕੇ ਜੇਲ੍ਹ ਚ ਹਟਿਆ ਤੇ ਇਹ ਬਹੁਤ ਨਿੰਦਣਯੋਗ ਹੈ ਉਸ ਤੋਂ ਬਾਅਦ 19 ਤਰੀਕ ਨੂੰ ਸ਼ਾਮ ਨੂੰ ਇਹਨਾਂ ਨੇ ਜਿਹੜੇ ਸਾਡੇ ਜਿੰਨੇ ਵੀ ਸੈੱਟ ਪਾਏ ਹੋਏ ਤੇ ਜੋ ਵੀ ਕੀਤਾ ਹੋਇਆ ਸੀ ਇਹਨਾਂ ਨੂੰ ਖਦੇੜੇ ਨੇ ਪਹਿਲੇ ਕਹਿੰਦੇ ਨੇ ਪੀਲਾ ਪੰਜਾ ਚਲਾਇਆ ਪੀਲਾ ਸਮਾਨ ਆ ਚੁੱਕਾ ਸਾਰਾ ਜੀ ਸਮਾਨ ਬਿਲਕੁਲ ਨਹੀਂ ਸਮਾਨ ਸਾਡਾ ਸਾਰਾ ਉਹਨਾਂ ਲਵੇ ਆ ਸਾਡੇ ਪਿੰਡ ਦਾ ਖੁਦ ਗੱਦੇ ਤੇ ਆਪਣੇ ਸਿਲੰਡਰ ਗੈਸ ਚੁੱਲਾ ਕੇਬਲਾ ਵੀ ਨਹੀਂ ਛੱਡਿਆ ਕੇਬਲਾ ਵੀ ਲਾ ਲਿਆ ਕੇਬਲਾ ਦਾ ਸਬੂਤ ਸਾਡੇ ਲਵੇ ਆ ਜੇ ਕੋਈ ਸਬੂਤ ਲੈਣਾ ਚਾਹੁੰਦਾ ਹੈ ਜਿਹੜੇ ਬੰਦੇ ਕੇਬਲਾ ਲਾ ਕੇ ਗਏ ਉਹਨਾਂ ਦੀ ਵੀਡੀਓ ਸਾਡੇ ਲਵੇ ਆ ਅਸੀਂ ਉਹ ਵੀਡੀਓ ਦੇ ਸਕਦੇ ਆ ਜੇ ਗਵਰਨਮੈਂਟ ਕਹੇ ਨਾ ਵੀ ਅਸੀਂ ਤੁਹਾਡੇ ਕੇਬਲਾ ਕਢਾ ਦਾਂਗੇ ਤਾਂ ਅਸੀਂ ਬੰਦਾ ਦਿੰਨੇ ਆ ਸਾਡੇ ਕੇਬਲਾ ਕਢਾ ਦੇਵੇ ਜਿਹੜਾ ਅੱਜ ਦਾ ਮਸਲਾ ਪਿੰਡ ਤੁੰਗਾਂ ਦੇ ਵਿੱਚ ਬਲਾਕ ਨਾਭਾ ਕਿਉਂਕਿ ਜਿਹੜਾ ਸਰਕਾਰ ਨੇ ਜਾਬਰ ਕੀਤਾ ਭਗਮੰਤ ਮਾਨ ਦੀ ਸਰਕਾਰ ਨੇ 5 ਮਾਰਚ ਨੂੰ ਕਿਸਾਨਾਂ ਨੂੰ ਚੰਡੀਗੜ੍ਹ ਵਿੱਚ ਨਹੀਂ ਜਾਣ ਦਿੱਤਾ 19 ਤਰੀਕ ਦੀ ਮੀਟਿੰਗ ਬੁਲਾ ਕੇ ਕਿਸਾਨਾਂ ਨੂੰ ਗ੍ਰਿਫਤਾਰ ਕਰਨਾ ਤੇ ਮਤਲਬ ਜਾਬਰ ਕਰਕੇ ਉਸ ਮੋਰਚੇ ਨੂੰ ਬਾਰਡਰਾਂ ਤੋਂ ਖੇੜ ਦੇਣਾ ਇਹ ਬਹੁਤ ਨਿੰਦਣਯੋਗ ਗੱਲ ਆ ਉਹਦੇ ਸੰਬੰਧ ਵਿੱਚ ਲੋਕਾਂ ਦੇ ਵਿੱਚ ਰੋਸ ਹੋਇਆ ਤੇ ਅੱਜ ਭਗਵੰਤ ਮਾਨ ਦਾ ਕੋਈ ਵੀ ਮੰਤਰੀ ਜਾਂ ਐਮ.ਐਲ.ਏ ਪਿੰਡ ਦੇ ਵਿੱਚ ਨਾ ਆਉਣ ਦੇ ਸਬੰਧ ਦੇ ਵਿੱਚ ਅਸੀਂ ਨੇ ਪ੍ਰੋਗਰਾਮ ਰੱਖਿਆ ਕਿ ਕਿਸੇ ਵੀ ਐਮ.ਐਲ.ਏ ਦੇ ਅਧਿਕਾਰੀ ਨੂੰ ਮਤਲਬ ਭਗਵੰਤ ਮਾਨ ਦੀ ਸਰਕਾਰ ਦਾ ਕੋਈ ਵੀ ਅਧਿਕਾਰੀ ਤੂੰਗਾ ਪਿੰਡ ਵਿੱਚ ਆ ਕੇ ਨਾ ਬੜੇ ਜੇ ਬੜੂਗਾ ਖੁਦ ਜ਼ਿੰਮੇਵਾਰ ਹੋਊਗਾ ਕਿਉਂਕਿ ਜਿਵੇਂ ਭਗਵੰਤ ਮਾਨ ਨੇ ਕਿਹਾ ਸੀ ਕਹਿੰਦਾ ਡਲਾ ਡਲਾ ਹੁੰਦਾ ਹੈ ਪਤਾ ਨਹੀਂ ਕਹਾਂ ਸੇ ਚਲਾ ਹੁੰਦਾ ਹੈ ਉਹ ਕੰਮ ਉਹਦੇ ਨਾਲ ਨਾ ਹੋ ਜੇ ਇਸ ਕਰਕੇ ਉਹ ਤੂੰਗਾ ਦੇ ਵਿੱਚ ਪੈਰ ਨਾ ਐਂਟਰੀ ਨਾ ਪਾਵੇ ਕੋਈ ਵੀ ਉਹਨਾਂ ਦਾ ਆਗੂ ਕਿਉਂਕਿ ਸਰਕਾਰਾਂ ਨੇ ਬਹੁਤ ਜ਼ਿਆਦੇ ਜਾਬਰ ਕੀਤਾ ਜਾਬਰ ਕਰਦੀਆਂ ਹੁੰਦੀਆਂ ਨੇ ਸਰਕਾਰਾਂ ਲਹਿਰ ਨੂੰ ਕੁਝਲਣ ਦੀ ਕੋਸ਼ਿਸ਼ ਕਰਦੀਆਂ ਨੇ ਲਹਿਰਾਂ ਦਬ ਜਾਂਦੇ ਹੁੰਦੀਆਂ ਨੇ ਪਰ ਲਹਿਰਾਂ ਕਦੇ ਖਤਮ ਨਹੀਂ ਹੋਇਆ ਕਰਦੀਆਂ ਲਹਿਰਾਂ ਫੇਰ ਉੱਠ ਖੜਦੀਆਂ ਹੁੰਦੀਆਂ ਨੇ ਕਿਉਂਕਿ ਸਰਕਾਰ ਹੁੰਦੀ ਹੈ ਤਾਕਤਵਰ ਉਹ ਜਿੰਨਾ ਮਰਜ਼ੀ ਜਾਬਰ ਕਰ ਸਕਦੇ ਆ ਲੋਕ ਜਾਬਰ ਚੰਦੇ ਆਏ ਨੇ ਹੱਕੀ ਮੰਗਾਂ ਲਈ ਸਦਾ ਲੜਦੇ ਰਹਾਂਗੇ ਸਦਾ ਆਵਾਜ਼ ਮਜ਼ਦੂਰਾਂ ਦੇ ਕੰਮਾਂ ਦੀ ਚੱਕਦੇ ਰਹਾਂਗੇ ਅਸੀਂ ਆਪਦੇ ਹੱਕਾਂ ਲਈ ਕਦੇ ਵੀ ਪਿਸਾਨੀ ਹਟਾਂਗੇ ਚਾਹੇ ਕੋਈ ਵੀ ਸਰਕਾਰ ਆ ਜਾਏ ਅਸੀਂ ਜਾਵਰ ਝੱਲਣ ਨੂੰ ਤਿਆਰ ਆ ਤੇ ਟੱਕਰ ਲਾਈਨ ਨੂੰ ਵੀ ਤਿਆਰ